ਜਿਹੜਾ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਵੇਰਕਾ ਦੇ ਪਲਾਂਟ ਬੰਦ ਕਰਤੇ। ਪੰਜ ਪਲਾਂਟ ਲੱਗੇ ਹੋਏ ਸੀ ਪੰਜੀਰੀ ਦੇ। ਜਿਹੜਾ ਅੱਜ ਸਮਾਨ ਸਾਡੇ ਕੋਲੇ ਪਹੁੰਚ ਰਿਹਾ, ਜਦੋਂ ਉਹਨੂੰ ਲਿਫਾਫੇ ਚੋਂ ਕੱਢੀ ਦਾ, ਖੋਲੀ ਦਾ, ਉਹਨੂੰ ਉੱਲੀ ਲੱਗੀ ਹੁੰਦੀ ਹੈ ਕਿ ਬੱਚਿਆਂ ਦੀ ਸਿਹਤ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ। ਦਲੀਆ ਜਿਹੜਾ, ਉਹਦੇ ਵਿੱਚ ਕਹਿੰਦੇ ਅਸੀਂ ਸੁੱਕਾ ਦੁੱਧ ਪਾਤਾ ਜੀ, ਇਹਦੇ ਵਿੱਚ ਅਸੀਂ ਖੰਡ ਪਾਤੀ ਜੀ, ਇਹਦੇ ਵਿੱਚ ਅਸੀਂ ਸਾਰਾ ਕੁਝ ਪਾਤਾ। ਜਦੋਂ ਉਹਨੂੰ ਖੋਲੋ, ਉਹਦੇ ਉੱਤੇ ਸੁੰਡ ਫਿਰਦੇ ਹੁੰਦੇ ਆ ਤੇ ਉਹ ਸੁੰਡ ਬਣਦੇ ਇੰਨੇ ਇੰਨੇ ਤਰ ਕੇ ਉੱਤੇ ਆ ਜਾਂਦੇ, ਲੋਕਾਂ ਨੂੰ ਉਲਟੀਆਂ ਆ ਜਾਂਦੀਆਂ ਉਹਨੂੰ ਵੇਖ। ਉਹ ਕਹਿੰਦੀਆਂ ਅਸੀਂ ਲੱਕੜਾਂ ਚੁੱਕ ਕੇ ਲਿਆਉਣੀਆਂ ਬਾਹਰੋਂ, ਅਸੀਂ ਲਿਆ ਕੇ ਇਹਨੂੰ ਪਕਾਉਣੀ ਆ। ਜਦੋਂ ਪਕਾ ਕੇ ਅਸੀਂ ਖਾਂਦੇ ਹਾਂ, ਇਹਦੇ ਚੋਂ ਕਿਰਕ ਆਉਂਦੀ ਹੈ, ਕੌੜਾ ਹੁੰਦਾ ਤੇ ਸਾਨੂੰ ਪਸ਼ੂਆਂ ਨੂੰ ਸੁੱਟਣਾ ਪੈਂਦਾ। ਇਹਦੇ ਨਾਲ ਚੰਗਾ ਹੈਗਾ ਅਸੀਂ ਸਿੱਧੇ ਹੀ ਪਸ਼ੂਆਂ ਨੂੰ ਪਾ ਦਈਏ, ਸਾਡੀ ਘੱਟੋ ਘੱਟ ਲੱਕੜਾਂ ਤਾਂ ਬਚ ਜਾਣ। ਇਹਨਾਂ ਨੇ ਲੈਟਰ ਕੱਢੀ ਆਂਗਣਵਾੜੀ ਵਰਕਰਾਂ ਨੂੰ। ਸਾਨੂੰ ਸਾਫ਼ ਕਿਹਾ ਗਿਆ ਵੀ ਤੁਹਾਡੇ ਬੱਚੇ ਦੀ ਹਾਈਟ weight ਜਿੰਨੀ ਮਰਜ਼ੀ ਹੋਵੇ, ਬੱਚਾ ਕਮਜ਼ੋਰ ਹੋਵੇ, ਪਰ ਐਪ ਤੇ ਨਹੀਂ ਦੱਸਣਾ ਚਾਹੀਦਾ। ਵੇਰਕਾ ਨੂੰ ਘਾਟਾ ਪਾਤਾ, ਤਿੰਨ ਸੌ ਕਰੋੜ ਰੁਪਏ ਦਾ ਕੰਟਰੈਕਟ ਤੁਸੀਂ ਕੰਪਨੀਆਂ ਨੂੰ ਫੜਾਤਾ ਚੱਕ ਕੇ। ਇਹੀ ਤੁਸੀਂ ਵੇਰਕਾ ਨੂੰ ਦਿੱਤਾ ਹੁੰਦਾ ਤੇ ਵੇਰਕਾ ਇਹਦੇ ਚ ਕੋਈ ਤਾਂ ਕੋਈ ਪੰਜਾਹ ਕਰੋੜ ਰੁਪਈਆ, ਕੋਈ ਵੀਹ ਕਰੋੜ ਰੁਪਈਆ ਕੁਛ ਤਾਂ ਕਮਾਉਂਦੇ ਹੋ ਇਹਦੇ ਚ। ਮਜ਼ਾਰਾਂ ਵਾਲਾ ਹਾਲ ਹੋ ਗਿਆ ਆਂਗਣਵਾੜੀਆਂ ਦਾ, ਉੱਲੂ ਬੋਲਦੇ ਆ, ਬੁਰਾ ਹਾਲ ਹੈ। ਰਾਸ਼ਨ ਲੋਕਾਂ ਦੇ ਘਰਾਂ 'ਚ ਫੜਾਇਆ ਉਹ ਤੁਸੀਂ ਉੱਥੇ ਆ ਕੇ ਬਸ ਉਹ ਰਜਿਸਟਰ ਵੀ ਹੁਣ ਤਾਂ ਬੰਦ ਹੋ ਗਏ ਵੀ ਉਹ ਵੀ ਨਹੀਂ ਚਲਾਉਣੇ, ਇਕੱਲਾ ਮੋਬਾਈਲ ਫੜ ਕੇ ਬੈਠੀਆਂ ਰਹੋ ਸਾਰੀ ਦਿਹਾੜੀ, ਬਸ ਉਹਦੇ ਤੇ ਰਿਪੋਰਟਾਂ ਬਣਾਈ ਚਲੋ। ਆਹ ਆਂਗਣਵਾੜੀ ਦਾ ਕੰਮ ਰਹਿ ਗਿਆ। ਮੰਤਰੀ ਸਾਡੇ, ਮੈਂ ਕਹਿੰਦੀ ਹਾਂ ਬਲਜੀਤ ਕੌਰ, ਇਹ ਸਾਡੇ ਨਾਲ ਟੇਬਲ ਤੇ ਬੈਠ ਕੇ ਗੱਲ ਨਹੀਂ ਕਰਨਾ ਚਾਹੁੰਦੇ, ਇਹਨਾਂ ਕੋਲੇ ਜਵਾਬ ਨਹੀਂ ਹੈਗਾ ਸਾਡੀਆਂ ਗੱਲਾਂ।